ਦਲਵੀਰ ਗੋਲਡੀ ਦੇ ਪਿੱਛੇ ਮੁੱਖ ਮੰਤਰੀ ਭਗਵੰਤ ਮਾਨ ਤੇ ਮੀਤ ਹੇਅਰ ਦੀ ਡਾਂਗ ਖੜਕ ਗਈ ਹੈ। ਗੋਲਡੀ ਦੀ ਟਿਕਟ ਨੂੰ ਲੈ ਕੇ ਆਮ ਆਦਮੀ ਪਾਰਟੀ 'ਚ ਦੋ ਧੜੇ ਬਣ ਗਏ ਨੇ। ਆਮ ਆਦਮੀ ਪਾਰਟੀ ਦੀ ਬਰਨਾਲਾ ਜਿਮਨੀ ਚੋਣ ਕਾਫੀ ਰੋਮਾਂਚਕ ਹੋਣ ਵਾਲੀ ਹੈ। ਸਿਆਸੀ ਰੂਪ ਦੇ ਵਿੱਚ ਇਸ ਸਮੇਂ ਆਮ ਆਦਮੀ ਪਾਰਟੀ ਦੇ ਅੰਦਰ ਕਾਫੀ ਖਿਲਾਰਾ ਹੈ। ਦਲਵੀਰ ਗੋਲਡੀ ਨੂੰ ਟਿਕਟ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ, ਇਸ ਚੀਜ਼ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਮੀਤ ਹੇਅਰ ਆਹਮੋ ਸਾਹਮਣੇ ਨੇ। ਕੌਣ ਕਿਹਦਾ ਵਿਰੋਧ ਕਰ ਰਿਹਾ ਹੈ, ਕਿਉਂ ਹੋ ਰਿਹਾ? ਗੋਲਡੀ ਆਖਰਕਾਰ ਸੀਵਾਈਐਸਐਸ ਨੂੰ ਛੱਡ ਕੇ ਉੱਥੇ ਜਾ ਕੇ ਸੂਪੂ ਦਾ ਚੋਣ ਪ੍ਰਚਾਰ ਕਿਉਂ ਕਰ ਰਿਹਾ ਹੈ? ਇਹ ਸਾਰੀਆਂ ਗੱਲਾਂ ਹੁਣ ਖੁੱਲ੍ਹ ਕੇ ਸਾਹਮਣੇ ਆ ਗਈਆਂ ਨੇ। ਸੂਤਰ ਬੜੀ ਅਹਿਮ ਜਾਣਕਾਰੀ ਲੈ ਕੇ ਆਏ ਹੈ ਕਿ ਕਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ 'ਚ ਬਰਨਾਲਾ ਜਿਮਨੀ ਚੋਣ ਦੀ ਟਿਕਟ ਨੂੰ ਲੈ ਕੇ ਕਲੇਸ਼ ਸਿਖਰ ਤੇ ਪਹੁੰਚ ਚੁੱਕਿਆ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ ਤੇ ਮੈਂ ਇਸ ਸਾਰੀ ਕਹਾਣੀ ਤੋਂ ਪਰਦਾ ਚੁੱਕਣ ਦੀ ਕੋਸ਼ਿਸ਼ ਕਰਾਂਗਾ ਜਿਹੜਾ ਇਸ ਵੇਲੇ ਆਮ ਆਦਮੀ ਪਾਰਟੀ 'ਚ ਟਿਕਟ ਨੂੰ ਲੈ ਕੇ ਸਿਆਸੀ ਕਾਟੋ ਕਲੇਸ਼ ਸਿਖਰ ਤੇ ਹੈ। ਦਰਅਸਲ ਥੋੜ੍ਹੀ ਜਿਹੀ ਪਿੱਠ ਭੂਮੀ 'ਚ ਗੱਲ ਕਰਦੇ ਆ। ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਮੀਤ ਹੇਅਰ ਨੂੰ ਟਿਕਟ ਦਿੱਤੀ ਗਈ ਮੰਤਰੀ ਹੋਣ ਦੇ ਬਾਵਜੂਦ। ਉਦੋਂ ਵੀ ਇਹ ਚਰਚਾ ਸੀ ਕਿ ਮੀਤ ਹੇਅਰ ਖੁਦ ਲੋਕ ਸਭਾ ਦੀ ਚੋਣ ਲੜ ਕੇ ਰਾਜੀ ਨਹੀਂ, ਪਰ ਮੀਤ ਹੇਅਰ ਚੋਣ ਲੜੇ, ਕਿਸਮਤ ਨੇ ਸਾਥ ਦਿੱਤਾ, ਇੱਕ ਕਿਸਾਨ ਜਥੇਬੰਦੀ ਤੇ ਡੇਰਾ ਸਿਰਸਾ ਦੀਆਂ ਬੰਪਰ ਵੋਟਾਂ ਨੇ ਸਾਥ ਦਿੱਤਾ ਤੇ ਮੀਤ ਹੇਅਰ ਇੱਕ ਬੰਪਰ ਲੀਡ ਦੇ ਨਾਲ ਲੋਕ ਸਭਾ 'ਚ ਪਹੁੰਚਣ 'ਚ ਕਾਮਯਾਬ ਹੋ ਗਏ। ਹੁਣ ਸਵਾਲ ਇਹ ਹੈ ਕਿ ਬਰਨਾਲਾ ਤੋਂ ਵਿਧਾਇਕ ਸੀ, ਸੀਟ ਛੱਡਣੀ ਪਈ ਤੇ ਉੱਥੇ ਜਿਮਨੀ ਚੋਣ ਹੋਣੀ ਹੈ, ਹਰਿਆਣੇ ਦੀਆਂ ਵੋਟਾਂ ਦੇ ਨਾਲ ਹੋਣੀ ਹੈ ਸਤੰਬਰ ਅਕਤੂਬਰ 'ਚ। ਉਸੇ ਦਰਮਿਆਨ ਇੱਕ ਘਟਨਾ ਵਾਪਰੀ। ਸੰਗਰੂਰ ਤੋਂ ਕਾਂਗਰਸ ਦੀ ਟਿਕਟ ਦੇ ਦਾਅਵੇਦਾਰ ਦਲਵੀਰ ਸਿੰਘ ਗੋਲਡੀ, ਸਾਬਕਾ ਵਿਧਾਇਕ ਧੂਰੀ, ਅਚਨਚੇਤ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਗਏ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ 'ਚ ਪੈ ਗਏ। ਉਸ ਵੇਲੇ ਦੀਆਂ ਤਸਵੀਰਾਂ ਜੇ ਤੁਹਾਨੂੰ ਯਾਦ ਹੋਣ ਤਾਂ ਤੁਸੀਂ ਦੇਖੋ ਕਿ ਮੀਤ ਹੇਅਰ ਦਾ ਜਿਹੜੇ ਮੂੰਹ ਦੇ ਹਾਵ ਭਾਵ ਨੇ ਉਹ ਕਿਸ ਪ੍ਰਕਾਰ ਦੇ ਨੇ। ਉਦੋਂ ਚਰਚਾ ਇਹ ਚੱਲੀ ਕਿ ਬਰਨਾਲੇ ਵਾਲੀ ਜਿਮਨੀ ਚੋਣ ਦਲਵੀਰ ਗੋਲਡੀ ਨੂੰ ਲੜਾਈ ਜਾਊਗੀ। ਹੁਣ ਕਿਉਂਕਿ ਸਿਆਸਤ 'ਚ ਕੋਈ ਕਿਸੇ ਦਾ ਮਿੱਤਰ ਨਹੀਂ ਤੇ ਕੋਈ ਦੁਸ਼ਮਣ ਨਹੀਂ, ਸਮਾਂ ਸਮਰੱਥ ਹੁੰਦਾ ਤੇ ਹਾਲਾਤ ਤੇ ਮੌਕਾ ਸਮਰੱਥ ਹੁੰਦਾ। ਮੁੱਖ ਮੰਤਰੀ ਭਗਵੰਤ ਮਾਨ ਆਪਣਾ ਦਲਵੀਰ ਗੋਲਡੀ ਦੇ ਨਾਲ ਟਿਕਟ ਵਾਲਾ ਵਾਅਦਾ ਪੁਗਾਉਣ ਦੇ ਲਈ ਬਾਜਿਦ ਨੇ। ਉਹ ਚਾਹੁੰਦੇ ਨੇ ਕਿ ਹਰ ਹਾਲ ਦੇ ਵਿੱਚ ਦਲਵੀਰ ਗੋਲਡੀ ਨੂੰ ਹੀ ਇੱਥੋਂ ਟਿਕਟ ਦਿੱਤੀ ਜਾਵੇ। ਮੈਂ ਵਾਅਦਾ ਕੀਤਾ ਸੀ, ਮੇਰਾ ਵਾਅਦਾ ਨਿਭਾਉਣ ਦਾ ਹੁਣ ਮੌਕਾ ਆਇਆ, ਮੈਂ ਉਹ ਨਿਭਾਵਾਂ। ਪਰ ਦੂਜੇ ਪਾਸੇ ਮੀਤ ਹੇਅਰ ਐਂਡ ਕੰਪਨੀ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਹੋਰ ਵੀ ਕਈ ਵੱਡੀ ਲੀਡਰਸ਼ਿਪ ਗੋਲਡੀ ਨੂੰ ਟਿਕਟ ਦੇਣ ਦਾ ਬੜੀ ਸਖਤੀ ਦੇ ਨਾਲ ਵਿਰੋਧ ਕਰ ਰਹੀ ਹੈ। ਇਹ ਜਾਣਕਾਰੀ ਸੂਤਰਾਂ ਦੇ ਹਵਾਲੇ ਨਾਲ ਆ ਰਹੀ ਹੈ ਤੇ ਇਹ ਸੂਤਰ ਵੀ ਦਲਵੀਰ ਗੋਲਡੀ ਦੇ ਨਜ਼ਦੀਕੀ ਸੂਤਰ ਨੇ।
ਸੂਤਰ ਦੱਸਦੇ ਹੈ ਕਿ ਦਲਵੀਰ ਗੋਲਡੀ ਨੂੰ ਟਿਕਟ ਦਿਵਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਹਰ ਇੱਕ ਹੀਲਾ ਵਰਤ ਰਹੇ ਨੇ। ਉਹ ਆਪਣੀ ਪੂਰੀ ਵਾਹ ਲਾ ਰਹੇ ਨੇ, ਮਨਾਉਣ ਦੀ, ਡਰਾਉਣ ਦੀ, ਧਮਕਾਉਣ ਦੀ ਤੇ ਲਲਚਾਉਣ ਦੀ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਕਹਿੰਦੇ ਕਿ ਮਾਮਲਾ ਬੜਾ ਸਖਤ ਹੈ। ਲੋਕ ਸਭਾ ਮੈਂਬਰ ਮੀਤ ਹੇਅਰ ਇਹ ਚਾਹੁੰਦੇ ਹੈ ਕਿ ਟਿਕਟ ਦਿੱਤੀ ਜਾਵੇ ਤਾਂ ਉਹਨਾਂ ਦੇ ਕਰੀਬੀ ਨੂੰ ਦਿੱਤੀ ਜਾਵੇ, ਜੇ ਟਿਕਟ ਉਹਨਾਂ ਦੇ ਕਰੀਬੀ ਨੂੰ ਨਹੀਂ ਦੇਣੀ ਤਾਂ ਫਿਰ ਘਮਸਾਨ ਪਊਗਾ। ਹੁਣ ਕਿਸ ਤਰ੍ਹਾਂ ਦਾ ਘਮਸਾਨ ਪੈ ਸਕਦਾ? ਸੂਤਰ ਇਹ ਗੱਲ ਦੱਸਦੇ ਹੈ ਕਿ ਮੀਤ ਹੇਅਰ ਨੇ ਪਾਰਟੀ ਲੀਡਰਸ਼ਿਪ ਨੂੰ ਇਹ ਧਮਕੀ ਦਿੱਤੀ ਹੈ ਕਿ ਜੇ ਗੋਲਡੀ ਨੂੰ ਟਿਕਟ ਦਿੱਤੀ ਗਈ ਤਾਂ ਉਹ ਆਪਣਾ ਇੰਡੀਪੈਂਡੈਂਟ ਜਾਣੀ ਕਿ ਆਜ਼ਾਦ ਉਮੀਦਵਾਰ ਵੀ ਖੜਾ ਕਰਕੇ ਜਿਤਾ ਕੇ ਲੈ ਕੇ ਜਾਣਗੇ, ਤੇ ਜੇ ਇਹ ਵੀ ਨਾ ਹੋਇਆ ਤਾਂ ਉਹ ਖੁਦ ਦੁਬਾਰਾ ਬਰਨਾਲੇ ਵਾਲੀ ਜਿਮਨੀ ਚੋਣ ਲੜਨਗੇ। ਇਹ ਸੂਤਰ ਦੱਸ ਰਹੇ ਆ ਕਿ ਉਹਨਾਂ ਦਾ ਕਹਿਣਾ ਹੈ ਕਿ ਮੈਂਬਰ ਪਾਰਲੀਮੈਂਟ ਹੋਣਾ ਕੋਈ ਵੱਡੀ ਗੱਲ ਨਹੀਂ, ਵਿਧਾਇਕ ਹੋਣਾ ਵੱਡੀ ਗੱਲ ਹੈ, ਮੰਤਰੀ ਹੋਣਾ ਵੱਡੀ ਗੱਲ ਹੈ, ਅਤੇ ਆਪਣਾ ਜਿਹੜਾ ਕਿਲ੍ਹਾ ਉਹਨਾਂ ਨੇ ਲਗਭਗ ਅੱਠ ਨੌ ਸਾਲਾਂ ਦੀ ਮਿਹਨਤ ਦੇ ਨਾਲ ਉਸਾਰਿਆ ਹੈ, ਉਹ ਕਿਲ੍ਹਾ ਗੋਲਡੀ ਨੂੰ ਐਂ ਹੀ ਨਹੀਂ ਦੇ ਸਕਦੇ ਤੋਹਫੇ ਦੇ ਵਿੱਚ। ਇਸ ਕਰਕੇ ਇਹ ਕਾਫੀ ਚਰਚਾ ਹੈ। ਇਸੇ ਕਰਕੇ ਤੁਸੀਂ ਦੇਖਦੇ ਹੋਵੋਗੇ ਕਿ ਬੀਤੇ ਕੁਝ ਦਿਨਾਂ ਤੋਂ ਦਲਵੀਰ ਗੋਲਡੀ ਉਖੜੇ ਉਖੜੇ ਨਜ਼ਰ ਆਉਂਦੇ। ਉਹ ਪੱਤਰਕਾਰਾਂ ਨੂੰ, ਸੀਨੀਅਰ ਪੱਤਰਕਾਰ ਨੇ ਇੰਡੀਆ ਟੂਡੇ ਦੇ, ਉਹਨਾਂ ਨਾਲ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਸਿਆਸੀ ਗੱਲ ਹੀ ਨਹੀਂ ਕਰਨੀ, ਮੈਂ ਇੱਥੇ ਇਹ ਗੱਲਾਂ ਕਰਨ ਨਹੀਂ ਆਇਆ। ਇਹ ਗੋਲਡੀ ਦੀ ਨਿੱਜੀ ਚੀਜ਼ ਹੈ, ਉਹਨੇ ਕਿਹੜੀ ਗੱਲ ਤੇ ਕਿਹੜੇ ਸਵਾਲ ਦਾ ਜਵਾਬ ਦੇਣਾ ਨਹੀਂ ਦੇਣਾ, ਇਹ ਗੋਲਡੀ ਦੇ ਪ੍ਰੈਰੋਗੇਟਿਵ ਦੇ ਅੰਦਰ ਹੈ। ਪੱਤਰਕਾਰ ਦਾ ਸਵਾਲ ਸਿੱਧਾ ਸੀ ਕਿ ਬਰਨਾਲੇ ਵਾਲੀ ਜਿਮਨੀ ਚੋਣ, ਤਾਂ ਤੁਸੀਂ ਦੇਖਿਓ, ਮੈਂ ਤੁਹਾਨੂੰ ਥੋੜਾ ਟਰਾਂਸਲੇਟ ਕਰਨ ਦੀ ਕੋਸ਼ਿਸ਼ ਕਰਦਾ ਉਸ ਚੀਜ਼ ਨੂੰ ਕਿ ਗੋਲਡੀ ਦੇ ਇੱਕੋ ਲਖਤ ਹਾਵ ਭਾਵ ਬਦਲ ਜਾਂਦੇ ਨੇ ਤੇ ਉਹ ਫਟਾਫਟ ਕਾਹਲੀ 'ਚ ਇਹ ਗੱਲ ਕਹਿੰਦੇ ਨੇ ਕਿ ਨਹੀਂ, ਇਹ ਮੈਂ ਇਸ ਬਾਰੇ ਗੱਲ ਨਹੀਂ ਕਰਨੀ, ਮੈਂ ਇਹ ਸਵਾਲਾਂ ਦੇ ਜਵਾਬ ਦੇਣੇ ਆ। ਸਵਾਲ ਉੱਥੇ ਇਹ ਹੈ ਕਿ ਗੋਲਡੀ ਸੂਪੂ ਦੀ ਸਪੋਰਟ ਕਿਉਂ ਕਰ ਰਹੇ ਨੇ, ਆਮ ਆਦਮੀ ਪਾਰਟੀ ਦੇ ਮੈਂਬਰ ਨੇ। ਹੁਣ ਇਹ ਕੰਟਰਾਡਿਕਟ ਹੈ, ਤਨਾਜ਼ਨ ਹੈ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਕਿ ਆਮ ਆਦਮੀ ਪਾਰਟੀ ਦਾ ਇਸ ਸਮੇਂ ਸਿਟਿੰਗ ਪ੍ਰੈਜ਼ੀਡੈਂਟ ਹੈ ਜਿਹੜਾ ਸਟੂਡੈਂਟ ਕੌਂਸਲ ਦਾ, ਸੀ ਵਾਈ ਐਸ ਐਸ, ਜਿਹੜੀ ਕਿ ਆਮ ਆਦਮੀ ਪਾਰਟੀ ਦਾ ਅਧਿਕਾਰਤ ਵਿਦਿਆਰਥੀ ਤੇ ਨੌਜਵਾਨ ਵਿੰਗ ਹੈ, ਜਿਹਦੀ ਫੁੱਲ ਫਾਰਮ ਹੈ ਛਾਤਰ ਯੁਵਾ ਸੰਘਰਸ਼ ਸਮਿਤੀ। ਹੁਣ ਉਸੇ ਆਪਣੇ ਕੈਂਡੀਡੇਟ ਦੇ ਖਿਲਾਫ, ਆਪਣੇ ਸਿਟਿੰਗ ਪ੍ਰੈਜ਼ੀਡੈਂਟ ਦੇ ਖਿਲਾਫ ਉਹ ਧੁਰ ਵਿਰੋਧੀ ਜਥੇਬੰਦੀ ਆ ਜਿਹੜੀ ਵਿਦਿਆਰਥੀਆਂ ਦੀ ਪੰਜਾਬ ਯੂਨੀਵਰਸਿਟੀ 'ਚ ਸੁ ਉਹਦੀ ਸਪੋਰਟ। ਇਹ ਸਾਰੀਆਂ ਚੀਜ਼ਾਂ ਇਸੇ ਚੋਂ ਨਿਕਲ ਕੇ ਆਈਆਂ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਅੰਦਰ ਗੋਲਡੀ ਦੀ ਟਿਕਟ ਨੂੰ ਲੈ ਕੇ ਦੋ ਧੜੇ ਬਣੇ ਨੇ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਵਾਲਾ ਧੜਾ ਆ, ਦੂਜੇ ਪਾਸੇ ਮੀਤ ਹੇਅਰ ਐਂਡ ਕੰਪਨੀ ਤੇ ਉਹਦੇ ਨਾਲ ਕਈ ਵੱਡੇ ਆਗੂ ਮੀਤ ਹੇਅਰ ਦੀ ਸਪੋਰਟ 'ਚ ਨੇ। ਚਰਚਾਵਾਂ ਇੱਥੇ ਕਈ ਨੇ।
ਬੁਨਿਆਦੀ ਤੌਰ ਤੇ ਸੂਤਰਾਂ ਦੇ ਹਵਾਲੇ ਨਾਲ ਇਹ ਜਾਣਕਾਰੀ ਨਿਕਲ ਕੇ ਆਈ ਹੈ ਕਿ ਹੁਣ ਦੋਵੇਂ ਧੜੇ ਆਪੋ ਆਪਣਾ ਜ਼ੋਰ ਲਾ ਰਹੇ ਨੇ। ਸਿਆਸਤ 'ਚ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਕੋਈ ਕਿਸੇ ਦਾ ਦੁਸ਼ਮਣ ਨਹੀਂ, ਕੋਈ ਮਿੱਤਰ ਨਹੀਂ। ਮੌਕੇ ਤੇ ਚੌਕਾ ਮਾਰਨ ਵਾਲਾ ਹੀ ਬੰਦਾ ਸਿਕੰਦਰ ਹੁੰਦਾ ਸਿਆਸਤ 'ਚ। ਜਿਹੜਾ ਮੀਤ ਹੇਅਰ ਵਾਲਾ ਧੜਾ ਆ, ਉਹ ਬੜੀ ਤਿਕੜਮ ਲੜਾ ਰਿਹਾ ਤੇ ਮੰਗ ਕਰ ਰਿਹਾ ਇੱਕ ਮੁੱਖ ਮੰਤਰੀ ਦੇ ਕਰੀਬੀ ਨੂੰ ਟਿਕਟ ਦੇਣ ਦੀ। ਇਸ ਬਾਰੇ ਸੂਚਨਾਵਾਂ ਹਾਲੇ ਪੱਕੀਆਂ ਨਹੀਂ ਹੋ ਪਾਈਆਂ, ਜਦੋਂ ਵੀ ਪੱਕੀਆਂ ਹੋਈਆਂ ਤੁਹਾਡੇ ਨਾਲ ਇਹਦੀ ਜਾਣਕਾਰੀ ਸਾਂਝੀ ਕੀਤੀ ਜਾਊਗੀ। ਪਰ ਜੇਕਰ ਇਸ ਤਰ੍ਹਾਂ ਹੋ ਜਾਂਦਾ ਹੈ ਤਾਂ ਕਾਫੀ ਸਥਿਤੀਆਂ ਬਦਲ ਸਕਦੀਆਂ ਨੇ, ਗੋਲਡੀ ਦੀਆਂ ਕੀਤੀਆਂ ਪਲੈਨਿੰਗਸ ਧਰੀਆਂ ਧਰਾਈਆਂ ਰਹਿ ਸਕਦੀਆਂ ਨੇ। ਮੈਂ ਇਸ ਗੱਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਦਾਦ ਦਿੰਦਾ ਕਿ ਉਹ ਆਪਣੇ ਕੀਤੇ ਵਾਅਦੇ ਨੂੰ ਪੁਗਾਉਣ ਦੇ ਲਈ ਪੂਰੀ ਤਰ੍ਹਾਂ ਨਾਲ ਵਾਹ ਲਾ ਰਹੇ ਨੇ। ਪਰ ਹੁਣ ਮੁੱਖ ਮੰਤਰੀ ਸਾਰਾ ਕੁਝ ਤਾਂ ਹੈ ਨਹੀਂ, ਮੁੱਖ ਮੰਤਰੀ ਤਾਂ ਸਿਪਾਹ ਸਲਾਰ ਨੇ, ਬਾਦਸ਼ਾਹ ਤਾਂ ਆਮ ਆਦਮੀ ਪਾਰਟੀ 'ਚ ਕੋਈ ਹੋਰ ਹੈ। ਤੇ ਜਿਵੇਂ ਦੇ ਮੁੱਖ ਮੰਤਰੀ ਸਿਪਾਹ ਸਲਾਰ ਨੇ, ਉਵੇਂ ਦੇ ਕਈ ਸਿਪਾਹੀ, ਕਈ ਵਜ਼ੀਰ ਹੈਗੇ ਨੇ। ਤੇ ਮੀਤ ਹੇਅਰ ਦਾ ਕੱਦ ਵੀ ਉਹਨਾਂ 'ਚੋਂ ਘੱਟ ਨਹੀਂ। ਤੇ ਮੀਤ ਹੇਅਰ ਦੀ ਕੇਜਰੀਵਾਲ ਐਂਡ ਕੰਪਨੀ ਨਾਲ ਕਿੰਨੀ ਕੁ ਬਣਦੀ ਹੈ, ਇਹ ਵੀ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਇਹ ਵੀ ਕਿਸ ਤੋਂ ਕਿਸੇ ਨੂੰ ਦੱਸਣ ਵਾਲੀ ਗੱਲ ਨਹੀਂ ਵੀ ਇੰਨੀ ਬਣਦੀ ਹੈ, ਉਨੀ ਬਣਦੀ ਹੈ। ਸਾਰੇ ਜਾਣਦੇ ਨੇ ਕਿ ਬਹੁਤ ਨਜ਼ਦੀਕ ਨੇ। ਸੰਗਰੂਰ ਬਰਨਾਲੇ ਜ਼ਿਲ੍ਹੇ ਦੀ ਪੋਲਿਟਿਕਸ ਦੇ ਅੰਦਰ ਇਸ ਸਮੇਂ ਘੁੰਮਣ ਘੇਰੀਆਂ ਨੇ ਆਮ ਆਦਮੀ ਪਾਰਟੀ ਦੇ ਅੰਦਰ। ਧੜੇਬੰਦੀ ਆਪਣੇ ਅਰੂਜ ਤੇ ਜਾ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਕਈ ਵਜ਼ੀਰ ਜਿਹੜੇ ਹੈ, ਉਹ ਵੀ ਇਸ ਧੜੇਬੰਦੀ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਆ। ਆਮ ਆਦਮੀ ਪਾਰਟੀ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਇਹ ਕਹਿਣਾ ਕਿ ਗੋਲਡੀ ਨਾਲ ਮੈਂ ਗੋਲ, ਇੱਥੇ ਇੱਕ ਸਪੈਸੀਫਿਕ ਗੱਲ ਹੈ ਜੋ ਸੂਤਰ ਕੋਟ ਡੀਕੋਡ ਕਰਦੇ ਹੈ, ਕੋਟ ਅਨਕੋਟ ਕਰਦੇ ਆ, ਉਹ ਕਹਿੰਦੇ ਆ ਕਿ ਮੁੱਖ ਮੰਤਰੀ ਕਹਿੰਦੇ ਆ ਕਿ ਮੈਂ ਇੱਕ ਤਾਂ ਆਪਣਾ ਵਾਅਦਾ ਨਹੀਂ ਛੱਡ ਸਕਦਾ, ਮੈਨੂੰ ਵਾਅਦਾ ਨਿਭਾਉਣਾ ਪੈਣਾ। ਦੂਜਾ ਮੁੱਖ ਮੰਤਰੀ ਕਹਿੰਦੇ ਆ ਕਿ ਮੈਂ ਗੋਲਡੀ ਦਾ ਕਰੀਅਰ, ਗੋਲਡੀ ਦਾ ਭਵਿੱਖ ਨਹੀਂ ਖਰਾਬ ਕਰਨਾ ਚਾਹੁੰਦਾ। ਇਹ ਗੱਲ ਭਗਵੰਤ ਮਾਨ ਕਹਿੰਦੇ ਆ। ਹੁਣ ਇੱਥੋਂ ਸਪਸ਼ਟ ਹੁੰਦਾ ਹੈ ਕਿ ਮੁੱਖ ਮੰਤਰੀ ਕਿੰਨੀ ਕੁ ਸ਼ਿੱਦਤ ਦੇ ਨਾਲ ਗੋਲਡੀ ਲਈ ਬੈਟਿੰਗ ਕਰਦੇ ਨਜ਼ਰ ਆਉਂਦੇ ਆ। ਪਰ ਦੂਜੇ ਪਾਸੇ ਧੜਾ ਜਿਹੜਾ ਉਹ ਮੁੱਖ ਮੰਤਰੀ ਦੇ ਬਰਾਬਰ ਦਾ ਹੈ। ਇਹ ਗੱਲ ਕਿਸੇ ਨੂੰ ਭੁੱਲਣੀ ਨਹੀਂ ਚਾਹੀਦੀ। ਬੇਸ਼ੱਕ ਮੁੱਖ ਮੰਤਰੀ ਤਾਕਤ ਰੱਖਦੇ ਨੇ, ਗ੍ਰਹਿ ਵਿਭਾਗ, ਸੱਤਾ, ਤਿਕੜਮਬਾਜ਼ੀ ਮੁੱਖ ਮੰਤਰੀ ਜਾਣਦੇ ਨੇ, ਪਰ ਦੂਜੇ ਪਾਸੇ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਉਹ ਧੜਾ ਤਿਕੜਮਬਾਜ਼ੀ, ਗਰਾਊਂਡ ਲੈਵਲ ਦੀ ਸਿਆਸਤ ਕਰਨ 'ਚ ਕਾਫੀ ਮਾਹਿਰ ਹੈ। ਦੂਜਾ, ਜੇਕਰ ਫਰਜ਼ ਕਰੋ ਤੁਸੀਂ ਗੋਲਡੀ ਨੂੰ ਟਿਕਟ ਦੇ ਵੀ ਦਿੱਤੀ ਜਾਂਦੀ ਹੈ, ਗੋਲਡੀ ਫਾਰਮ ਭਰ ਵੀ ਦਿੰਦੇ ਨੇ, ਇਲੈਕਸ਼ਨ ਕੰਟੈਸਟ ਕਰ ਵੀ ਲੈਂਦੇ ਨੇ, ਤਾਂ ਤੁਹਾਨੂੰ ਇਹ ਗੱਲ ਤੋਂ ਇਗਨੋਰ ਨਹੀਂ ਕਰਨੀ ਚਾਹੀਦੀ ਕਿ ਮੀਤ ਹੇਅਰ ਦਾ ਉੱਥੇ ਹੋਲਡ ਕਿਸ ਪ੍ਰਕਾਰ ਦਾ ਆ। ਮੰਤਰੀ ਨੇ ਦੋ ਵਧਾਰ ਦੇ ਦੋ ਵਾਰ ਦੇ ਵਿਧਾਇਕ ਨੇ ਤੇ ਮੌਜੂਦਾ ਲੋਕ ਸਭਾ ਮੈਂਬਰ ਨੇ।
ਉੱਥੇ ਉਹਨਾਂ ਦੇ ਪੀਏ, ਸ਼ੀਏ, ਉਹਨਾਂ ਦੇ ਪੰਚ, ਸਰਪੰਚ, ਕੌਂਸਲਰ, ਵਾਰਡ ਮੈਂਬਰ, ਫਲਾਨੇ ਧਮਕਾਨੇ, ਬਹੁਤ ਕਹਿ ਲਈਏ ਕਿ ਗੁੰਝਲਦਾਰ ਜਾਲ ਜਿਹੜਾ ਉਹਨਾਂ ਦਾ ਵਿਛਿਆ ਹੋਇਆ। ਹੁਣ ਮੀਤ ਹੇਅਰ ਦੇ ਵਿਰੋਧ ਕਰਨ ਦੇ ਬਾਵਜੂਦ ਗੋਲਡੀ ਮੈਦਾਨ ਚ ਆਉਂਦੇ ਨੇ ਤਾਂ ਗੋਲਡੀ ਲਈ ਸਥਿਤੀਆਂ ਸੁਖਾਵੀਆਂ ਨਹੀਂ ਹੋਣੀਆਂ। ਕੁੱਲ ਮਿਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਗੋਲਡੀ ਨੂੰ ਟਿਕਟ ਦਿਵਾਉਣਾ ਚਾਹੁੰਦੇ ਨੇ, ਮੀਤ ਹੇਅਰ ਐਂਡ ਕੰਪਨੀ ਗੋਲਡੀ ਦੀ ਟਿਕਟ ਦਾ ਵਿਰੋਧ ਕਰ ਰਹੀ ਹੈ ਤੇ ਮੀਤ ਹੇਅਰ ਦੀ ਸਪੋਰਟ ਦੇ ਵਿੱਚ ਆਮ ਆਦਮੀ ਪਾਰਟੀ ਦੀ ਦਾ ਇੱਕ ਪ੍ਰਭਾਵਸ਼ਾਲੀ ਲੀਡਰਾਂ ਦਾ ਧੜਾ ਵੀ ਸਪੋਰਟ ਕਰ ਰਿਹਾ ਹੈ। ਇਹਦੇ ਵਿੱਚ ਧੂਰੀ ਦੇ ਵਰਕਰ ਵੀ ਦੱਸੇ ਜਾਂਦੇ ਆ ਕਿ ਉਹ ਵੀ ਚਾਹੁੰਦੇ ਆ ਕਿ ਗੋਲਡੀ ਨੂੰ ਟਿਕਟ ਨਾ ਦਿੱਤੀ ਜਾਵੇ। ਇਸ ਸਭ ਕਾਸੇ 'ਚ ਮੁੱਖ ਮੰਤਰੀ ਕੀ ਆਪਣਾ ਕੀਤਾ ਵਾਅਦਾ ਪੁਗਾ ਸਕਣਗੇ ਜਾਂ ਫਿਰ ਮਹਿੰਦਰ ਭਗਤ ਵਾਲੀ ਉਹਨਾਂ ਦੇ ਨਾਲ ਹੋਵੇਗੀ, ਕਿਉਂਕਿ ਉਹ ਵੀ ਉੱਥੇ ਵਾਅਦਾ ਕਰਕੇ ਆਏ ਸੀ। ਇਹ ਵਾਅਦਾ ਤਾਂ ਚਲੋ ਅੰਦਰ ਖਾਤੇ ਸੀ, ਇਹਦੇ ਤੇ ਤਾਂ ਮਿੱਟੀ ਪੈ ਸਕਦੀ ਹੈ, ਪਰ ਮਹਿੰਦਰ ਭਗਤ ਵਾਲੇ ਤੇ ਕਿਵੇਂ ਪਊਗੀ? ਇਹ ਹੁਣ ਸਵਾਲ ਨੇ ਮੁੱਖ ਮੰਤਰੀ ਦੀ ਕਾਰਜਸ਼ੈਲੀ ਨੂੰ ਲੈ ਕੇ, ਮੁੱਖ ਮੰਤਰੀ ਦੀ ਸੰਗਠਨ ਤੇ ਪਾਰਟੀ ਤੇ ਸਰਕਾਰ 'ਚ ਪਕੜ ਨੂੰ ਲੈ ਕੇ, ਕੇਂਦਰ ਦੀ ਆਪਣੀ ਲੀਡਰਸ਼ਿਪ ਹੈ ਜਿਹੜੀ ਦਿੱਲੀ ਵਾਲੀ, ਉਹਦੇ ਨਾਲ ਮੁੱਖ ਮੰਤਰੀ ਦੇ ਸਬੰਧ ਕਿਵੇਂ ਦੇ ਨੇ। ਇਹ ਸਾਰਾ ਕੁਝ ਗੋਲਡੀ ਦੀ ਟਿਕਟ ਮਿਲਣ ਜਾਂ ਨਾ ਮਿਲਣ ਦੇ ਉੱਤੇ ਨਿਰਭਰ ਕਰਦਾ ਹੈ। ਇੱਥੋਂ ਇਹ ਚੀਜ਼ਾਂ ਸਪਸ਼ਟ ਹੋ ਜਾਣਗੀਆਂ। ਫਿਲਹਾਲ ਗੋਲਡੀ, ਮੇਰਾ ਨਿੱਜੀ ਤੌਰ ਤੇ ਮੰਨਣਾ ਤੇ ਸੂਤਰ ਇਸ ਗੱਲ ਦੀ ਹਾਮੀ ਭਰਦੇ ਹੈ ਕਿ ਗੋਲਡੀ ਇਸ ਸਮੇਂ ਨਿਰਾਸ਼ਾ 'ਚ ਨੇ। ਉਹ ਕਹਿੰਦੇ ਨੇ ਕਿ ਮੈਂ ਜੇਕਰ ਮੇਰੇ ਨਾਲ ਧੱਕਾ ਹੋਇਆ ਤਾਂ ਫਿਰ ਮੈਂ ਵੱਡਾ ਭੜਥੂ ਪਾਊਂਗਾ। ਇਹ ਗੱਲ ਸੂਤਰ ਕਹਿੰਦੇ ਆ ਕਿ ਗੋਲਡੀ ਇਸ ਹੱਦ ਤੱਕ ਜਾ ਚੁੱਕਿਆ ਕਿ ਜੇ ਉਹਨਾਂ ਦਾ ਉਹਨਾਂ ਨਾਲ ਇੱਥੇ ਵੀ ਧੱਕਾ ਹੋਇਆ ਤਾਂ ਫਿਰ ਉਹ ਕੁਝ ਬੋਲਡ ਸਟੈਪ ਲੈਣਗੇ, ਕੋਈ ਤਗੜਾ ਕਦਮ ਚੱਕਣਗੇ। ਕੀ ਹੋ ਸਕਦਾ ਹੈ ਇਹ ਆਉਂਦੇ ਦਿਨਾਂ 'ਚ ਤੁਹਾਨੂੰ ਕਲੀਅਰ ਕਰ ਦਾਂਗੇ, ਜਿਵੇਂ ਜਿਵੇਂ ਜਾਣਕਾਰੀਆਂ ਇਸ ਮਾਮਲੇ 'ਚ ਆਉਂਦੀਆਂ ਰਹਿਣਗੀਆਂ। ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ। ਓਨੇ ਸਮੇਂ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।